ਮੇਰਾ ਨਾਮ ਇੰਦਰਪ੍ਰੀਤ ਕੌਰ ਹੈ। ਅਸੀਂ Patiala ਸ਼ਹਿਰ ਦੇ ਨਿਵਾਸੀ ਹਾਂ। ਸਾਡੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਹੈਗਾ। ਮੇਰੇ ਹਸਬੈਂਡ ਚਾਹ ਦਾ ਕੰਮ ਕਰਦੇ ਹਨ। ਕਰੋਨੇ ਤੋਂ ਪਹਿਲਾਂ ਮੰਡੀ 'ਚ ਮੰਜੇ ਲਗਾਉਣ ਦਾ ਕੰਮ ਕਰਦੇ ਸੀ, ਪਰ ਉਹਨਾਂ ਦੀ ਸਿਹਤ ਡਾਊਨ ਹੋਣ ਕਰਕੇ, ਇਸ ਕਰਕੇ ਉਹਨਾਂ ਨੇ ਕਰੋਨਾ ਦੇ ਟਾਈਮ ਚਾਹ ਦਾ ਕੰਮ ਸ਼ੁਰੂ ਕੀਤਾ। ਸਾਡੀ ਮਹੀਨੇ ਦੀ ਤਨਖਾਹ 4-5 ਹਜ਼ਾਰ ਰੁਪਏ ਹੈ, ਜਿਸ ਨਾਲ ਪੂਰਾ ਗੁਜ਼ਾਰਾ ਨਹੀਂ ਹੁੰਦਾ ਹੈਗਾ। ਘਰ ਦੇ ਹਾਲਾਤ ਸਾਡੇ ਠੀਕ ਹੀ ਨੇ। ਛੱਤਾਂ ਸਾਡੀਆਂ ਬਹੁਤ ਕਮਜ਼ੋਰ ਨੇ। ਅੰਦਰ ਵਾਲੀ ਛੱਤ ਬਹੁਤ ਨੀਵੀਂ ਹੈ, ਪੱਖਾ ਨੀਵਾਂ ਹੈਗਾ। ਗੁੜੀਆਂ ਮੇਰੀਆਂ ਖੜੀਆਂ ਨਹੀਂ ਹੋ ਸਕਦੀਆਂ ਉੱਪਰ, ਕਿਉਂਕਿ ਛੱਤ ਨਾਲ, ਪੱਖੇ ਨਾਲ ਸਿਰ ਲੱਗਦਾ ਹੈਗਾ। ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਚੂਹਿਆਂ ਨੇ ਬਹੁਤ ਖੁੱਡ ਕੀਤੀ ਹੋਈ ਹੈ, ਜਿਸ ਨਾਲ ਉੱਪਰ ਵਾਲੇ ਬਾਲੇ ਵੀ ਗਿਰਦੇ ਪਏ ਹੈ। ਉਸ ਕਰਕੇ ਸਾਨੂੰ ਬੜੀ ਦਿੱਕਤਾਂ ਆ ਰਹੀਆਂ ਨੇ। ਬਾਰਿਸ਼ ਕਰਕੇ ਛੱਤਾਂ ਵੀ ਚੋਂਦੀਆਂ ਨੇ, ਉਸ ਕਰਕੇ ਸਾਨੂੰ ਹੋਰ ਵੀ ਦਿੱਕਤ ਆ ਜਾਂਦੀ ਹੈਗੀ ਹੈ। ਇਸ ਮੇਰੀ ਬੇਟੀ ਅਸੀਸਜੋਤ ਕੌਰ ਦੀ ਫੀਸ khalsa aid ਵੱਲੋਂ ਹੀ ਮਦਦ ਕਰ ਰਹੇ ਨੇ ਉਨੀ, ਤੇ ਬਹੁਤ ਮਦਦ ਕੀਤੀ ਹੈ। 5 ਸਾਲ ਹੋ ਗਏ ਉਨੀ ਸਾਡੀ ਮਦਦ ਕਰਦੇ ਆ ਰਹੇ ਨੇ। ਹੁਣ ਵੀ ਇਸ ਸਾਲ ਵੀ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਫੀਸ ਭਰਨ 'ਚ। ਮੇਰੀ ਛੋਟੀ ਬੇਟੀ ਬਖਸ਼ੀਸ਼ਜੋਤ ਕੌਰ ਜਦੋਂ ਹੋਣ ਵਾਲੀ ਸੀ, ਤਾਂ ਵੀ ਡਿਲੀਵਰੀ ਦਾ ਖਰਚਾ ਸਾਰਾ ਉਹਨਾਂ ਨੇ ਹੀ ਦਿੱਤਾ ਸੀ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਰੱਬ ਕਿਸੇ ਨਾ ਕਿਸੇ ਨੂੰ ਤਾਂ ਭੇਜਦਾ ਹੀ ਹੈ ਮਦਦ ਵਾਸਤੇ, ਉਹ ਜ਼ਰੀਆ ਭੇਜਦੇ ਹਨ ਤੇ ਉਹਨਾਂ ਨੇ khalsa aid ਵੱਲੋਂ ਸਾਨੂੰ ਬਹੁਤ ਮਦਦ ਦਿੱਤੀ ਹੈ ਤੇ ਹੁਣ ਵੀ ਉਹੀ ਮਦਦ ਕਰ ਰਹੇ ਨੇ। ਮੇਰੀ ਅਸੀਸਜੋਤ ਕੌਰ ਦੀ ਬੇਟੀ ਦੀ ਪੜ੍ਹਾਈ ਲਈ ਸਾਰਾ ਖਰਚਾ ਉਹੀ ਕਰਦੇ ਨੇ ਪੜ੍ਹਾਈ ਦਾ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜੋ ਸਾਡੀ ਤੇ ਹੋਰਾਂ ਦੀ ਵੀ ਮਦਦ ਕਰਦੇ ਆ ਰਹੇ ਨੇ।